ਆ ਪੁਲਿਸ ਆ ਦੇਖੋ ਜੀ ਐਂਟੀ ਰਾਈਡ ਪੰਜਾਬ ਪੁਲਿਸ ਤੁਸੀਂ ਭਾਈ ਜੀ ਪੰਜਾਬ ਪੁਲਿਸ ਦੇੋਂ ਕਿਉਂ ਆਏ ਹੋ ਇੱਥੇ ਡੰਡਾ ਤੁਹਾਡੇ ਮਤਲਬਾਤੀ ਦਾ ਫੜਿਆ ਹੋਇਆ ਇਹ ਕਿਉਂ ਆਏ ਹੋ ਸਰ ਜੀ ਬਲੈਕ ਤਾਂ ਹੀ ਆਏ ਆ ਆ ਐਂਟੀ ਰਾਈਡ ਪੰਜਾਬ ਪੁਲਿਸ ਇਹ ਝੂਠੇ ਦਾਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ ਆ ਜਿਹੜੇ ਡੰਡੇ ਨੇ ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾੜ ਲੜੇ ਭਾਈ ਆ ਦੇਖੋ ਆ ਦੇਖੋ ਆ ਦੇਖੋ ਆ ਦੇਖੋ ਭਾਈ ਸਰ ਤੁਸੀਂ ਭਾਈ ਸਰ ਆ ਦੇਖੋ ਡੰਡਾ ਮਾਰਿਆ ਹੋਇਆ ਆ ਦੇਖੋ ਬੇਨਤੀ ਕਰਨਾ ਚਾਹੁੰਨਾ ਦੋਖਲੇ ਚਿਹਰੇ ਨਾ ਦਿਖਾਓ ਇੱਕ ਰੋ ਸਾਨੂੰ ਸਾਡੀ ਸਟੇਟ ਮਾਰੇ ਤੇ ਲੱਗੀ ਹੋਈ ਐ ਸਾਨੂੰ ਸੈਂਟਰਲ ਮਾਰੇ ਤੇ ਲੱਗਿਆ ਹੋਇਆ ਅਸੀਂ ਜਾਈਏ ਕਿੱਥੇ ਯਾਰ ਸ਼ਰਮ ਆਉਣੀ ਚਾਹੀਦੀ ਆ ਭਾਜੀ ਪੰਜਾਬ ਪੁਲਿਸ ਨੇ ਮਾਰੇ ਤੁਹਾਡੇ ਪੰਜਾਬ ਪੁਲਿਸ ਨੇ ਮਾਰੇ ਆ ਪੰਜਾਬ ਬਾਈ ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ ਠੀਕ ਹੈ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਜੀ ਬਾਈ ਕਿਹਨੇ ਭੇਜਿਆ ਇਹ ਨਾਮ ਤੇ ਦਾਦੋ ਕਿਹਨੇ ਭੇਜਿਆ ਕੋਈ ਜਵਾਬ ਨਹੀਂ ਹੋਂਦੇ ਆ ਪੰਜਾਬ ਪੁਲਿਸ ਨੂੰ ਸਿੱਤਰ ਮਾੜੀ ਵਾਲੇ ਤੇ ਭੇਜੇ ਪਏ ਡਾਂਕਾ ਦੇ ਫੜੀਆ ਪੰਜਾਬ ਪੁਲਿਸ ਦੇ ਉਹਨਾਂ ਪੰਜਾਬ ਪੁਲਿਸ ਦੀ ਆ ਦੇਖ ਬਾਤ ਤੁਹਾਡੀ ਨਹੀਂ ਨਹੀਂ ਤੁਹਾਡੀ ਗਲਤੀ ਨਹੀਂ ਹੈ ਭਗਵੰਤ ਮਾਨ ਗਲਤੀ ਭਗਵੰਤ ਮਾਨ ਦੇ ਦੋ ਗਰੇ ਚੜੀ ਆਉਂ ਪਰ ਨਹੀਂ ਹੈ ਇਹ ਡਿਊਟੀ ਦੇ ਪ੍ਰਬੰਧ ਨੇ ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਪੰਚंडीगढ़ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫੜਨ ਵਾਸਤੇ ਖੜੇ ਕੀਤੇ ਨੇ ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਇਹ ਦੋਗਲੀਆਂ ਗੱਲਾਂ ਕਿਉਂ ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ ਇਹਨਾਂ ਦਾ ਕੋਈ ਗਸੂਨ ਨਹੀਂ ਹੈ ਅਸੀਂ ਵੀ ਇਹਨਾਂ ਵਾਂਗੂ ਬੰਨਣਾ ਚਾਹੁੰਦੇ ਹਾਂ ਪਰ ਅਸੀਂ ਇੱਥੇ ਹੀ ਪੜ ਕੇ ਬਣਾਂਗੇ ਜੇ ਸੈਨਟ ਬਾਹਰ ਹੋਊਗਾ ਜੀ ਜੀ ਕਿ ਸਾਥ ਹੈ ਜੀ ਕਿ ਡਿਊਟੀ ਹੈ ਸਰ ਡਿਊਟੀ ਹੈ ਇਹ ਦੇਖੋ ਇਹ ਦੇਖੋ ਅਗੀਆਂ ਅਗਰ ਮੇਰੇ ਮਾਰेंगे ਸਰ ਮੇਰੀ ਤਾਂ ਚੰਬੜੀ ਉਤਰ ਕੇ ਇਸ ਦੇ ਨਾਲ ਚਲ ਜਾਏਗੀ